ਤੇ ਟਿਕਟ ਅਸ਼ਵਨੀ ਸੇਖੜੀ ਨੂੰ ਦੇ ਦਿੱਤੀ, ਫਿਰ ਇਹ ਇਕੱਠ ਕਿਉਂ, ਫਿਰ ਇਹ ਵਿਰੋਧ ਵਿਰੋਧ ਦੀ ਆਵਾਜ਼ ਕਿਉਂ?
ਇਹ ਤਾਂ ਜਿੰਨਾ ਵਿਰੋਧ ਦੀ ਆਵਾਜ਼ ਉਠਾਈ ਉਹ ਦੱਸਣ, ਲੋਕ ਮਹਿਸੂਸ ਕਰਦੇ ਨੇ ਵੀ ਟਿਕਟ ਗਲਤ ਮਿਲੀ ਆ। ਫਿਰ ਤੁਸੀਂ ਜਾਂ ਤੁਹਾਡੇ ਪਰਿਵਾਰ 'ਚ ਕੋਈ ਜੀ ਆਜ਼ਾਦ ਜ਼ਰੂਰ ਲੜੇ, ਇਹਨਾਂ ਦੀ ਗੱਲਾਂ ਸੁਣੀਆਂ ਨੇ, ਕੋਈ ਸੋਚਾਂਗੇ ਵਿਚਾਰਾਂਗੇ।
ਤਾਂ ਕਿਤੇ ਨਾ ਕਿਤੇ ਇੱਕ ਚੇਤਾਵਨੀ ਦੇ ਦਿੱਤੀ ਸੀ ਕਿ ਜਿਹੜੀ ਲਿਸਟ ਜਾਰੀ ਹੋ ਰਹੀ ਹੈ ਜਾਂ ਫਿਰ ਜਿਹੜੀ ਲਿਸਟ ਜਾਰੀ ਹੋਏਗੀ, ਅਗਰ ਇਸ ਦੇ ਵਿਰੋਧ 'ਚ ਕੋਈ ਆਵਾਜ਼ ਉਠਾਉਂਦਾ ਤਾਂ ਫਿਰ ਉਹ ਆਪਣਾ ਆਪ ਦੇਖ ਲਵੇ।
ਪਾਰਟੀ ਨੇ ਗਲਤ ਫੈਸਲਾ ਲਿਆ, ਉਹਦੇ 'ਚ ਕੋਈ ਇਹ ਬਾਜਵਾ ਸਾਹਿਬ ਨੇ ਨਹੀਂ ਇਹਨਾਂ ਨੂੰ ਬੁਲਾਇਆ, ਇਹ ਆਪੇ ਆਪਣੀ ਮਰਜ਼ੀ ਨਾਲ ਸਾਡੇ ਮੇਅਰ ਸਾਹਿਬ ਆਏ ਆ, ਚੇਅਰਮੈਨ ਸਾਹਿਬ ਆਏ, ਸਾਰੇ ਤੀਹ ਕੌਂਸਲਰ ਆਏ ਆ। ਬਾਜਵਾ ਸਾਹਿਬ ਬਟਾਲੇ ਇਲੈਕਸ਼ਨ ਲੜਨ ਜੀ।
ਪਰ ਬਾਜਵਾ ਸਾਹਿਬ ਨੂੰ ਤਾਂ ਟਿਕਟ ਦੇ ਦਿੱਤੀ ਫਤਿਹਗੜ੍ਹ।
ਜੇ ਪਾਰਟੀ ਨੇ ਗਲਤ ਡਿਸੀਜਨ ਕੀਤਾ ਜੇ ਅਸੀਂ ਇਹਨਾਂ ਦੇ ਪਰਿਵਾਰ ਚੋਂ ਇਹਨਾਂ ਦੇ ਬੇਟੇ ਨੂੰ ਲੜਾਵਾਂਗੇ ਜੀ।
ਇਹਦਾ ਮਤਲਬ ਤੁਹਾਡਾ ਜਿਹੜਾ ਵਿਰੋਧ ਆ ਫਿਰ ਅਸ਼ਵਨੀ ਸੇਖੜੀ ਦੇ ਪਿੱਛੇ ਸਾਥ ਨਹੀਂ ਦਊਗਾ।
ਪਤਾ ਨਹੀਂ ਕਿ ਮੈਂ ਕਹਿ ਤਾ ਜੀ, ਇੱਕ ਵਾਰੀ ਹਾਂ ਕਰ ਦਿੱਤੀ ਹੈ, ਮੈਂ ਮੁੜ ਕੇ ਨਾ ਨਹੀਂ ਕਰਦਾ। ਸਰਪੰਚਾਂ ਦੀ ਇਲੈਕਸ਼ਨ ਹੋਈ ਤੇ ਸੇਖੜੀ ਸਾਹਿਬ ਇੱਕ ਪਿੰਡ 'ਚ ਨਹੀਂ ਗਏ। ਜੇ ਸ਼ਹਿਰ ਦੇ ਕੌਂਸਲਰਾਂ ਦੀ ਇਲੈਕਸ਼ਨ ਹੋਈ ਹੈ ਤੇ ਸੇਖੜੀ ਸਾਹਿਬ ਇੱਕ ਕੌਂਸਲਰ ਦੇ ਕੋਲ ਨਹੀਂ ਗਏ।
ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਬਟਾਲਾ ਤੋਂ ਕਾਂਗਰਸ ਦੀ ਟਿਕਟ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਜੱਦੋ-ਜਹਿਦ ਚੱਲਦੀ ਨਜ਼ਰ ਆ ਰਹੀ ਸੀ, ਵਿਰੋਧਤਾ ਵੀ ਕੀਤੀ ਜਾ ਰਹੀ ਸੀ। ਕਈਆਂ ਨੇ ਆਪਣੇ ਨਾਂ ਰਿਕਮੈਂਡ ਕੀਤੇ ਉਮੀਦਵਾਰੀ ਦੇ ਤੌਰ ਤੇ, ਜਿਨ੍ਹਾਂ ਦੇ ਵਿੱਚ ਮੁੱਖ ਨਾਂ ਜੋ ਸਨ ਉਹ ਅਸ਼ਵਨੀ ਸੇਖੜੀ ਅਤੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਦੇ ਸਨ, ਪਰ ਹਾਈ ਕਮਾਂਡ ਨੇ ਟਿਕਟ ਅਸ਼ਵਨੀ ਸੇਖੜੀ ਦੀ ਝੋਲੀ 'ਚ ਪਾ ਦਿੱਤੀ। ਜਿਸ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ ਕਿ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਦੇ ਮੁਰੀਦਕੇ ਪਿੰਡ ਦੇ ਵਿੱਚ ਦਫ਼ਤਰ 'ਚ ਕਾਫੀ ਭਾਰੀ ਤਾਦਾਦ ਦੇ ਵਿੱਚ ਬਟਾਲਾ ਦੇ ਲੋਕ, ਬਟਾਲਾ ਦੇ ਐਮਸੀ, ਚੁਰਾਸੀ ਪਿੰਡਾਂ ਦੇ ਸਰਪੰਚ ਇਕੱਠਾ ਹੋਏ ਹਨ। ਕਿਤੇ ਨਾ ਕਿਤੇ ਇਸ ਟਿਕਟ ਨੂੰ ਲੈ ਕੇ ਵਿਰੋਧ ਦੀ ਆਵਾਜ਼ ਜਿਹੜੀ ਹੈ ਉਹ ਉਠਾਈ ਜਾ ਰਹੀ ਹੈ। ਜਿੱਥੇ ਐਮਸੀ ਹਨ ਉਹਨਾਂ ਨਾਲ ਵੀ ਚੱਲ ਕੇ ਗੱਲ ਕਰਦੇ ਹਾਂ, ਪਰ ਜਿਹੜੇ ਸਭ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਇੱਥੇ ਖੜੇ ਹਨ, ਉਹਨਾਂ ਨਾਲ ਚੱਲ ਕੇ ਪਹਿਲਾਂ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ। ਫੋਨ ਦੇ ਵਿੱਚ ਬਿਜੀ ਹਨ, ਥੋੜ੍ਹੇ ਸਮੇਂ ਤੱਕ ਅਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਪਰ ਤੁਸੀਂ ਤਸਵੀਰਾਂ ਇੱਕ ਵਾਰ ਫਿਰ ਦੇਖ ਲਓ ਕਿ ਕਿਸ ਤਰੀਕੇ ਨਾਲ ਇੱਥੇ ਭਾਰੀ ਤਾਦਾਦ ਦੇ ਵਿੱਚ ਬਟਾਲਾ ਦੇ ਐਮਸੀ, ਬਟਾਲਾ ਹਲਕੇ ਦੇ ਪਿੰਡਾਂ ਦੇ ਸਰਪੰਚ ਅਤੇ ਸਮਰਥਕ ਤੇ ਵਰਕਰ ਇੱਥੇ ਇਕੱਠਾ ਹੋਏ ਹਨ। ਜੋ ਅਸ਼ਵਨੀ ਸੇਖੜੀ ਨੂੰ ਟਿਕਟ ਦਿੱਤੀ ਗਈ ਹੈ ਉਸ ਦੇ ਵਿਰੁੱਧ ਆਵਾਜ਼ ਉਠਾਉਂਦੇ ਨਜ਼ਰ ਆ ਰਹੇ ਹਨ। ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਚਾਹੁੰਦੇ ਨੇ। ਬਾਜਵਾ ਸਰ, ਟਿਕਟ ਤੁਹਾਨੂੰ ਵੀ ਮਿਲ ਗਈ ਤੇ ਟਿਕਟ ਅਸ਼ਵਨੀ ਸੇਖੜੀ ਨੂੰ ਦੇ ਦਿੱਤੀ, ਫਿਰ ਇਹ ਇਕੱਠ ਕਿਉਂ, ਫਿਰ ਇਹ ਵਿਰੋਧ ਵਿਰੋਧ ਦੀ ਆਵਾਜ਼ ਕਿਉਂ?
ਇਹ ਤਾਂ ਜਿੰਨਾ ਵਿਰੋਧ ਦੀ ਆਵਾਜ਼ ਉਠਾਈ ਉਹ ਦੱਸਣ, ਲੋਕ ਮਹਿਸੂਸ ਕਰਦੇ ਨੇ ਵੀ ਟਿਕਟ ਗਲਤ ਮਿਲੀ ਆ।
ਤੇ ਕੋਈ ਨਹੀਂ, ਇਹ ਮੇਰੇ ਤੇ ਮੈਨੂੰ ਪਰਸੂਟ ਕਰ ਰਹੇ ਨੇ, ਸਰਪੰਚ ਵੀ ਨੇ, ਬਲਾਕ ਸਾਡੇ ਕਾਉਂਸਲਰ ਵੀ ਨੇ। ਫਿਰ ਤੁਸੀਂ ਜਾਂ ਤੁਹਾਡੇ ਪਰਿਵਾਰ 'ਚ ਕੋਈ ਜੀ ਆਜ਼ਾਦ ਜ਼ਰੂਰ ਲੜੇ। ਇਹਨਾਂ ਦੀ ਗੱਲਾਂ ਸੁਣੀਆਂ ਨੇ, ਕੋਈ ਸੋਚਾਂਗੇ, ਵਿਚਾਰਾਂਗੇ।
ਤੁਹਾਡੇ ਕੋਲ ਆਏ ਨੇ, ਤੁਹਾਨੂੰ ਆਪਣੀ ਇਹਨਾਂ ਨੇ ਮੰਗ ਦੱਸੀ ਆ, ਫਿਰ ਕੀ ਫੈਸਲਾ ਬਾਜਵਾ ਸਾਹਿਬ ਵੱਲੋਂ ਲਿਆ ਗਿਆ?
ਚਲੋ, ਫੈਸਲਾ ਬੜਾ ਵੱਡਾ, ਏਡੀ ਕਾਹਲੀ ਕਰਨ ਦੀ ਲੋੜ ਨਹੀਂ। ਕਰਨੇ ਆ, ਵਿਚਾਰਨੇ ਆ, ਬੜੇ ਦਿਨ ਨੇ ਕਰਨੇ ਵਿਚਾਰ।
ਨਹੀਂ, ਦਿਨ ਤੇ ਥੋੜ੍ਹੇ ਹੀ ਰਹਿ ਗਏ ਬਾਜਵਾ ਸਾਹਿਬ, ਹੁਣ ਤੇ ਵੀਹ ਤਰੀਕ ਨੂੰ ਤੇ ਵੋਟਾਂ ਪੈਣੀਆਂ ਨੇ, ਨੋਮੀਨੇਸ਼ਨ 'ਚ ਕੁਝ ਦਿਨ ਲੰਘ ਜਾਣੇ ਨੇ, ਕੁਝ ਉੱਦਾਂ ਹੀ ਚੋਣ ਪ੍ਰਚਾਰ 'ਚ ਲੰਘ ਜਾਣੇ ਨੇ। ਫਿਰ ਹੁਣ ਜਿਸ ਤਰੀਕੇ ਨਾਲ ਇਕੱਠੇ ਹੋਏ ਨੇ, ਫੈਸਲਾ ਕੀ ਰਹੂਗਾ?
ਕੋਈ ਨਹੀਂ, ਦੱਸਨੇ ਆ, ਏਡੀ ਛੇਤੀ ਕਰਨ ਵਾਲਾ ਫੈਸਲਾ ਨਹੀਂਗਾ। ਸਾਰਿਆਂ ਨਾਲ ਸਲਾਹ ਕਰਕੇ, ਪਰਿਵਾਰ 'ਚ ਬਹਿ ਕੇ, ਸਾਰੇ ਦੋਸਤ ਸੱਜਣਾ ਮਿੱਤਰਾਂ ਨਾਲ ਸਲਾਹ ਕਰਕੇ ਫਿਰ ਫੈਸਲਾ ਕਰਾਂਗੇ।
ਹਾਈਕਮਾਨ ਨੇ ਵੀ ਤਾਂ ਕਿਤੇ ਨਾ ਕਿਤੇ ਇੱਕ ਚੇਤਾਵਨੀ ਦੇ ਦਿੱਤੀ ਸੀ ਕਿ ਜਿਹੜੀ ਲਿਸਟ ਜਾਰੀ ਹੋ ਰਹੀ ਹੈ ਜਾਂ ਫਿਰ ਜਿਹੜੀ ਲਿਸਟ ਜਾਰੀ ਹੋਏਗੀ, ਅਗਰ ਇਸ ਦੇ ਵਿਰੋਧ 'ਚ ਕੋਈ ਆਵਾਜ਼ ਉਠਾਉਂਦਾ ਤਾਂ ਫਿਰ ਉਹ ਆਪਣਾ ਆਪ ਦੇਖ ਲਵੇ।
ਕੋਈ ਗੱਲ ਨਹੀਂ, ਜੋ ਹਾਈ ਕਮਾਂਡ ਕਹਿੰਦੀ ਹੈ ਠੀਕ ਹੈ, ਉਹਦੀ ਵੀ ਸੁਣਨੇ ਅਸੀਂ, ਕੋਈ ਗੱਲ ਨਹੀਂ।
ਤੁਸੀਂ ਫਿਰ ਫਤਿਹਗੜ੍ਹ ਚੂੜੀਆਂ ਤੋਂ ਤੁਹਾਨੂੰ ਟਿਕਟ ਦਿੱਤੀ ਹੋਈ ਹੈ, ਫਿਰ ਜੇ ਅਗਰ ਇਹਨਾਂ ਦੀ ਆਵਾਜ਼ ਮੰਨ ਕੇ, ਇਹਨਾਂ ਦੀ ਮੰਗ ਮੰਨ ਕੇ ਕੋਈ ਉਮੀਦਵਾਰ ਉਤਾਰਦੇ ਹੋ ਬਟਾਲਾ ਦੇ ਵਿੱਚ, ਤਾਂ ਫਿਰ ਉਹ ਤੁਹਾਡੇ ਪਰਿਵਾਰ 'ਚ ਹੋਏਗਾ ਕਿ ਬਾਹਰ ਤੋਂ ਵੀ ਹੋ ਸਕਦਾ?
ਕੋਈ ਨਹੀਂ ਜੀ, ਸਮਾਂ ਦੱਸੇਗਾ। ਤੁਸੀਂ ਐਡੇ ਕਾਹਲੇ ਨਾ ਪਾਓ, ਆਪੇ ਸਮਾਂ ਦੱਸ ਦੇਗਾ।
ਜੀ ਬਿਲਕੁਲ, ਸਮਾਂ ਦੱਸੇਗਾ, ਪਰ ਸਮਾਂ ਬਹੁਤ ਥੋੜ੍ਹਾ ਹੈ। ਗੱਲ ਕਰ ਲੈਣੇ ਜੇ ਲੋਕ ਇੱਥੇ ਇਕੱਠਾ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ, ਕਿਉਂ ਦੁਬਾਰਾ ਆਵਾਜ਼? ਕਿਉਂਕਿ ਟਿਕਟ ਤੇ ਬਾਜਵਾ ਸਾਹਿਬ ਨੂੰ ਵੀ ਮਿਲ ਗਈ ਤੇ ਟਿਕਟ ਅਸ਼ਵਨੀ ਸੇਖੜੀ ਨੂੰ ਵੀ ਮਿਲ ਗਈ।
ਦੇਖੋ ਜੀ, ਪਾਰਟੀ ਨੇ ਗਲਤ ਫੈਸਲਾ ਲਿਆ, ਉਹਦੇ 'ਚ ਕੋਈ ਇਹ ਬਾਜਵਾ ਸਾਹਿਬ ਨੇ ਨਹੀਂ ਇਹਨਾਂ ਨੂੰ ਬੁਲਾਇਆ, ਇਹ ਆਪੇ ਆਪਣੀ ਮਰਜ਼ੀ ਨਾਲ ਸਾਡੇ ਮੇਅਰ ਸਾਹਿਬ ਆਏ ਆ, ਚੇਅਰਮੈਨ ਸਾਹਿਬ ਆਏ, ਸਾਰੇ ਤੀਹ ਕੌਂਸਲਰ ਆਏ ਆ, ਪਿੰਡਾਂ ਤੋਂ ਸਰਪੰਚ ਆਏ ਆ, ਇਹ ਆਪਣੀ ਮਰਜ਼ੀ ਨਾਲ ਆਏ, ਕੋਈ ਇਹਨਾਂ ਨੇ ਨਹੀਂ ਬੁਲਾਇਆ। ਇਹਨਾਂ ਦੀ ਜੋ ਸਾਡੀ ਜੋ ਮਨ ਦੀ ਇੱਛਾ ਵਾ ਕਿ ਬਾਜਵਾ ਸਾਹਿਬ ਨੇ ਜੇ ਸ਼ਹਿਰ ਦਾ ਇੰਨਾ ਭਲਾ ਕੀਤਾ ਤੇ ਹੁਣ ਰਹਿਨਮਾਈ ਵੀ ਇਹੀ ਕਰਨ।
ਮਨ ਦੀ ਕੀ ਇੱਛਾ?
ਕਿ ਬਾਜਵਾ ਸਾਹਿਬ ਬਟਾਲੇ ਇਲੈਕਸ਼ਨ ਲੜਨ ਜੀ।
ਪਰ ਬਾਜਵਾ ਸਾਹਿਬ ਨੂੰ ਤੇ ਟਿਕਟ ਦੇ ਦਿੱਤੀ ਫਤਿਹਗੜ੍ਹ ਚੂੜੀਆਂ।
ਜੇ ਪਾਰਟੀ ਨੇ ਗਲਤ ਡਿਸੀਜਨ ਕੀਤਾ, ਜੇ ਅਸੀਂ ਇਹਨਾਂ ਦੇ ਪਰਿਵਾਰ ਚੋਂ ਇਹਨਾਂ ਦੇ ਬੇਟੇ ਨੂੰ ਲੜਾਵਾਂਗੇ ਜੀ, ਅਸੀਂ ਉਹਨਾਂ ਦੇ ਨਾਲ ਮੋਢੇ ਦਾ ਮੋਢਾ ਲਾ ਕੇ ਬਿਲਕੁਲ ਇਲੈਕਸ਼ਨ ਲੜਾਵਾਂਗੇ ਜੀ।
ਮਤਲਬ ਆਜ਼ਾਦ ਦੇ ਤੌਰ ਤੇ ਖਿਲਾਰੋਗੇ?
ਬਿਲਕੁਲ ਖਿਲਾਰਾਂਗੇ ਜੀ, ਇਹਦੇ ਕੋਈ ਸ਼ੱਕ ਹੀ ਨਹੀਂ ਹੈ। ਅਸੀਂ ਪਹਿਲਾਂ ਹੀ ਤੁਹਾਨੂੰ ਇਹ ਡਿਸੀਜਨ ਦੇ ਦਿੱਤਾ ਸੀ। ਉਦੋਂ ਵੀ ਜਦੋਂ ਬਾਜਵਾ ਸਾਹਿਬ ਦੀ ਕੋਠੀ ਇਕੱਠੇ ਹੋਏ ਸੀ, ਉਦੋਂ ਵੀ ਕੋਈ ਇਹਨਾਂ ਨੇ ਫੋਨ ਨਹੀਂ ਸੀ ਕੀਤਾ, ਸਾਰੇ ਆਪਦੀ ਮਰਜ਼ੀ ਨਾਲ ਆਏ ਸੀ ਉੱਥੇ। ਇਹਨਾਂ ਕੋਲ ਅਸੀਂ ਸਾਰਿਆਂ ਨੇ ਰਲ ਕੇ ਟਾਈਮ ਲਿਆ ਸੀ। ਇਹਨਾਂ ਨੇ ਕਿਹਾ ਜੀ ਆਇਆਂ ਨੂੰ ਜੀ, ਮੇਰੇ ਘਰ ਦੇ ਦਰਵਾਜ਼ੇ ਖੁੱਲ੍ਹੇ, ਆਓ ਜਦੋਂ ਮਰਜ਼ੀ। ਅਸੀਂ ਗਏ ਹਾਂ ਤੇ ਆਪਾਂ ਉਦੋਂ ਵੀ ਆਪਣੀ ਗੱਲ ਰੱਖੀ ਸੀ, ਹੁਣ ਵੀ ਆਪਣੀ ਗੱਲ ਰੱਖਣੇ, ਪਰ ਹੁਣ ਅੜਾਂਗੇ ਵੀ ਪੂਰਾ ਤੇ ਲੜਾਂਗੇ ਵੀ ਪੂਰਾ।
ਜੀ ਬਿਲਕੁਲ, ਅੜਾਂਗੇ ਵੀ ਪੂਰਾ ਤੇ ਲੜਾਂਗੇ ਵੀ ਪੂਰਾ। ਕੀ ਕਹਿਣਾ ਚਾਹੁੰਦੇ ਹੋ, ਟਿਕਟ ਤੇ ਬਾਜਵਾ ਸਾਹਿਬ ਨੂੰ ਮਿਲ ਗਈ, ਅਸ਼ਵਨੀ ਸੇਖੜੀ ਨੂੰ ਮਿਲ ਗਈ, ਇਹਦਾ ਮਤਲਬ ਤੁਹਾਡਾ ਜਿਹੜਾ ਵਿਰੋਧ ਆ ਫਿਰ ਅਸ਼ਵਨੀ ਸੇਖੜੀ ਦੇ ਪਿੱਛੇ ਸਾਥ ਨਹੀਂ ਰਹੂਗਾ?
ਉਹਦੇ ਸਾਥ ਦੇਣ ਦੀ ਗੱਲ ਨਹੀਂ ਗੀ। ਜਿਹੜਾ ਸਾਰਾ ਬਟਾਲੇ ਦਾ ਆਵਾਮ ਆ, ਉਹ ਇੱਕ ਬੱਚਾ ਬੱਚਾ ਜਿਹੜਾ ਬਾਜਵਾ ਸਾਹਿਬ ਨੂੰ ਚਾਹੁੰਦਾ ਕਿ ਇੱਥੇ ਦੀ ਨੁਮਾਇੰਦਗੀ ਕਰਨ ਬਟਾਲੇ ਦੀ। ਇਸ ਕਰਕੇ ਅੱਜ ਅਸੀਂ ਫਤਿਹਗੜ੍ਹ ਚੂੜੀਆਂ 'ਚ ਬਾਜਵਾ ਸਾਹਿਬ ਦੇ ਦਫ਼ਤਰ ਆਏ ਆ। ਸਾਰੇ ਕੌਂਸਲਰ ਇਕੱਠੇ ਹੋ ਕੇ, ਸਰਪੰਚ ਸਾਹਿਬਾਨ ਸਾਰੇ ਆਏ ਆ ਇੱਥੇ ਕਿ ਤੁਸੀਂ ਬਟਾਲੇ ਤੋਂ ਆਪ ਆਪ ਲੜੋ ਜਾਂ ਆਪਣੇ ਬੇਟੇ ਨੂੰ ਲੜਾਓ।
ਪਰ ਹਾਈਕਮਾਂਡ ਨੇ ਤਾਂ ਕਹਿ ਦਿੱਤਾ ਕਿ ਜਿਹੜੀਆਂ ਟਿਕਟਾਂ ਦੇਤੀਆਂ ਦੇਤੀਆਂ, ਉਹ 'ਚ ਕੋਈ ਵੀ ਰੱਦੋ ਬਦਲ ਨਹੀਂ ਹੋਏਗੀ, ਕੋਈ ਵੀ ਫੇਰ ਬਦਲ ਨਹੀਂ ਹੋਏਗਾ।
ਚਲੋ ਉਹ ਉਹਨਾਂ ਦੀ ਮਰਜ਼ੀ ਆ ਜੀ ਕੀ ਕਰਨਾ, ਪਰ ਜਿਹੜੇ ਬਟਾਲੇ ਦੇ ਲੋਕ ਆ ਉਹ ਬਾਜਵਾ ਸਾਹਿਬ ਨੂੰ ਚਾਹੁੰਦੇ ਆ ਤੇ ਉਹਨਾਂ ਦੀ ਆਵਾਜ਼ ਲੈ ਕੇ ਅਸੀਂ ਇੱਥੇ ਆਏ ਆ ਬਾਜਵਾ ਸਾਹਿਬ ਕੋਲ।
ਤੁਹਾਨੂੰ ਲੱਗਦਾ ਨਹੀਂ ਇਸ ਤਰੀਕੇ ਦੀ ਵਿਰੋਧਤਾ ਦੀ ਆਵਾਜ਼ ਉਠਾਉਣਾ ਕਿਤੇ ਨਾ ਕਿਤੇ ਬਟਾਲੇ 'ਚ ਕਾਂਗਰਸ ਦਾ ਨੁਕਸਾਨ ਹੋ ਸਕਦਾ?
ਚਲੋ ਇਹ ਬਾਅਦ ਦੀਆਂ ਗੱਲਾਂ ਨੇ, ਪਰ ਅਸੀਂ ਤੇ ਕਵਾਂਗੇ ਬਾਜਵਾ ਸਾਹਿਬ ਉੱਥੋਂ ਸਾਹਿਬ।
ਕਾਮਯਾਬ ਹੋਣਾ।
ਲੱਗਦਾ ਨਹੀਂ ਫਿਰ ਵਿਰੋਧ ਦਾ ਕਿਤੇ ਨਾ ਕਿਤੇ ਨੁਕਸਾਨ ਵੀ ਹੋ ਸਕਦਾ? ਜੇ ਬਾਜਵਾ ਸਾਹਿਬ ਆਪ ਨਹੀਂ ਖੜਦੇ, ਕਿਸੇ ਹੋਰ ਨੂੰ ਖਿਲਾਰ ਦਿੰਦੇ ਨੇ, ਤਾਂ ਉਸ ਦਾ ਵੀ ਤਾਂ ਨੁਕਸਾਨ ਹੋ ਸਕਦਾ।
ਵੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਲੋਕ ਹੀ ਉਹਨੂੰ ਚਾਹੁੰਦੇ ਹੁੰਦੇ ਆ ਜਿਹੜਾ ਲੋਕਾਂ 'ਚ ਵਿਚਰਦਾ। ਜਿਹੜਾ ਚਾਲੀਆਂ ਸਾਲਾਂ ਤੋਂ ਉੱਥੇ ਕੋਈ ਕੰਮ ਨਹੀਂ ਸੀ ਹੋਇਆ ਵਿਕਾਸ ਦਾ, ਬਾਜਵਾ ਸਾਹਿਬ ਨੇ ਚਾਰ ਸਾਲ ਲਗਾਤਾਰ ਦਿਨ ਰਾਤ ਕਰਕੇ ਤੇ ਸਾਰੇ ਬਟਾਲੇ ਦਾ ਵਿਕਾਸ ਕਰਾਇਆ, ਤੇ ਉਹ ਸਾਰੇ ਬਟਾਲੇ ਦਾ ਜਿਹੜਾ ਆਵਾਮ ਆ ਉਹ ਬਾਜਵਾ ਸਾਹਿਬ ਨੂੰ ਚਾਹੁੰਦਾ ਕਿ ਸਾਡਾ ਰਹਿਨਮਾਈ ਜਿਹੜੀ ਆ ਉਹ ਬਾਜਵਾ ਸਾਹਿਬ ਕਰਨ, ਤੇ ਅਸੀਂ ਉਹਨਾਂ ਦੀ ਆਵਾਜ਼ ਲੈ ਕੇ ਇੱਥੇ ਆਏ ਆ। ਫਿਰ ਸਿੱਧੂ ਸਾਹਿਬ ਨੇ ਪਤਾ ਨਹੀਂ ਕਿ ਮੈਂ ਕਹਿ ਦਿੱਤਾ ਜੀ, ਇੱਕ ਵਾਰੀ ਹਾਂ ਕਰ ਦਿੱਤੀ ਹੈ, ਮੈਂ ਮੁੜ ਕੇ ਨਾ ਨਹੀਂ ਕਰਦਾ। ਇਹ ਸਿਆਸਤ ਆ, ਲੋਕਾਂ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਜਿੰਨੇ ਸਰਵੇ ਹੋਏ ਨੇ ਬਾਜਵਾ ਸਾਹਿਬ ਦੇ ਹੱਕ 'ਚ ਹੋਏ ਨੇ। ਅੱਜ ਵੀ ਸਰਵੇ ਕਰਾ ਕੇ ਵੇਖ ਲੈਣ, ਬੱਚਾ ਬੱਚਾ ਜਿਹੜਾ ਬਾਜਵਾ ਸਾਹਿਬ ਦੇ ਨਾਲ ਖੜਾ।
ਪਰ ਅਸ਼ਵਨੀ ਸੇਖੜੀ ਤੇ ਕਹਿ ਰਹੇ ਨੇ ਕਿ ਜਿੰਨੇ ਵੀ ਮੇਰੇ ਨਾਲ ਨਾਰਾਜ਼ ਨੇ ਜਾਂ ਰੁੱਸੇ ਹੋਏ ਨੇ ਜਾਂ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਚੱਲਾਂਗਾ। ਉਹਦੇ ਵਿੱਚ ਉਹਨਾਂ ਨੇ ਤ੍ਰਿਪਤ ਬਾਜਵਾ ਦਾ ਵੀ ਨਾਮ ਲਿਆ।
ਵੇਖੋ, ਰੁੱਸਣ ਮਨਾਉਣ ਦੀ ਗੱਲ ਕੋਈ ਨਹੀਂ ਗੀ। ਜੇ ਪਿੰਡਾਂ ਦੇ ਸਰਪੰਚਾਂ ਦੀ ਇਲੈਕਸ਼ਨ ਹੋਈ ਤੇ ਸੇਖੜੀ ਸਾਹਿਬ ਇੱਕ ਪਿੰਡ 'ਚ ਨਹੀਂ ਗਏ। ਜੇ ਸ਼ਹਿਰ ਦੇ ਕੌਂਸਲਰਾਂ ਦੀ ਇਲੈਕਸ਼ਨ ਹੋਈ ਹੈ ਤੇ ਸੇਖੜੀ ਸਾਹਿਬ ਇੱਕ ਕੌਂਸਲਰ ਦੇ ਕੋਲ ਨਹੀਂ ਗਏ, ਤੇ ਉਹ ਸ਼ਹਿਰ ਦੇ ਵਿੱਚ ਵੜੇ ਹੀ ਨਹੀਂ ਗਏ ਚਾਰ ਪੰਜ ਸਾਲ। ਤੇ ਪਹਿਲੋਂ ਵੀ ਸੱਤ ਵਾਰੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ, ਚਾਰ ਵਾਰੀ ਉਹ ਹਾਰ ਚੁੱਕੇ ਆ, ਤੇ ਸਾਨੂੰ ਉਮੀਦ ਨਹੀਂ ਕਿ ਉਹ ਐਤਕੀ ਵੀ ਕਾਮਯਾਬ ਹੋਣ। ਤੇ ਅਸੀਂ ਚਾਹੁੰਦੇ ਹਾਂ ਕਿ ਕਾਂਗਰਸ ਦਾ ਨੁਕਸਾਨ ਨਾ ਹੋਵੇ ਤੇ ਬਾਜਵਾ ਸਾਹਿਬ ਖਲੋਣ ਤੇ ਕਾਂਗਰਸ ਨੂੰ ਜਿਹੜੀ ਹੈ ਕਾਮਯਾਬੀ ਮਿਲੇ।
ਅਗਰ ਹਾਈ ਕਮਾਂਡ ਨਹੀਂ ਤੁਹਾਡੀ ਸੁਣਵਾਈ ਕੋਈ ਕਰਦੀ, ਫਿਰ ਕੀ ਅੱਗੇ ਰਹੇਗਾ ਤੁਹਾਡਾ?
ਅਸੀਂ ਇਹ ਹੀ ਆ ਕਿ ਬਾਜਵਾ ਸਾਹਿਬ ਨੂੰ ਜਾਂ ਬਾਜਵਾ ਸਾਹਿਬ ਦਾ ਜਿਹੜਾ ਬੇਟਾ ਆ ਉਹਨੂੰ ਚਾਹੁੰਦੇ ਆ ਕਿ ਉੱਥੋਂ ਖਲੋਣ ਤੇ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਸੀਟ ਜਿਹੜੀ ਪਾਈਏ, ਕਾਂਗਰਸ ਦਾ ਨੁਕਸਾਨ ਨਾ ਹੋਵੇ।
ਜੀ ਬਿਲਕੁਲ, ਇਹ ਮੁਰੀਦਕੇ ਪਿੰਡ ਦੇ ਵਿੱਚ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਦੇ ਦਫ਼ਤਰ 'ਚ ਜੋ ਇਕੱਠ ਹੋਇਆ, ਜਿਸ ਦੇ ਵਿੱਚ ਬਟਾਲਾ ਦੇ ਐਮਸੀ, ਬਟਾਲਾ ਹਲਕੇ ਦੇ ਪਿੰਡਾਂ ਦੇ ਸਰਪੰਚ, ਵਰਕਰ ਅਤੇ ਸਮਰਥਕ ਇੱਥੇ ਪਹੁੰਚੇ ਹੋਏ ਨੇ। ਆਵਾਜ਼ ਇੱਕ ਹੀ ਉਠਾ ਰਹੇ ਨੇ ਕਿ ਬਟਾਲਾ ਤੋਂ ਅਸ਼ਵਨੀ ਸੇਖੜੀ ਦੀ ਸੀਟ ਨੂੰ ਬਦਲ ਕੇ ਮੰਤਰੀ ਤ੍ਰਿਪਤ ਰਜਿੰਦਰ ਬਾਜਵਾ ਨੂੰ ਦਿੱਤੀ ਜਾਵੇ, ਨਹੀਂ ਤਾਂ ਫਿਰ ਅਸੀਂ ਉੱਥੋਂ ਇਹਨਾਂ ਦੇ ਬੇਟੇ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਮੈਦਾਨ 'ਚ ਉਤਾਰਾਂਗੇ। ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਸ ਵਿਰੋਧਤਾ ਦੀ ਨੁਕਸਾਨ ਜੋ ਹੈ ਉਹ ਕਾਂਗਰਸ ਨੂੰ ਉਠਾਉਣਾ ਪੈ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੇ ਇਸ ਤਰੀਕੇ ਨਾਲ ਹੀ ਵਿਰੋਧਤਾ ਚੱਲਦੀ ਰਹੀ ਤਾਂ ਅਸ਼ਵਨੀ ਸੇਖੜੀ ਦੇ ਵੀ ਰਾਹ ਜਿਹੜੇ ਨੇ ਉਹ ਸੁਖਾਲੇ ਨਜ਼ਰ ਨਹੀਂ ਆਉਂਦੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਭੋਪਾਲ ਸਿੰਘ, MINI POCKET, ਗੁਰਦਾਸਪੁਰ, ਬਟਾਲਾ।
ਗੁਰੂ ਨਾਨਕ ਦੀ ਧਰਤੀ ਉੱਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਗੁਰੂ ਨਾਨਕ ਦੀ ਧਰਤੀ ਤੇ ਸੇਵਾ ਕਰਦਾ ਗੁਰੂ ਦਾ ਲਾਲ, ਸਭ ਦੇ ਕੰਮ ਨੂੰ ਕੰਮ ਸਮਝਦਾ, ਦਿਲੋਂ ਹੈ ਜੁੜਿਆ ਲੋਕਾਂ ਨਾਲ। ਨਾ ਲਾਲਚ ਨਾ ਲੋਭ, ਸੱਚਾ ਸੁੱਚਾ ਹੈ ਇਰਾਦਾ। ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।